ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਖੁਸ਼ੀ ਚੋਪੜਾ। ਬੇਹੱਦ ਹੀ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੀ ਦੱਸ ਦੇ ਕਿ ਅੱਜ ਖੰਨਾ ਦੇ ਮਲੋਟ ਦੇ ਵਿਖੇ ਰਿਮਟ ਯੂਨੀਵਰਸਿਟੀ ਦੀ ਬੱਸ ਨੇ ਦੋ ਬਾਈਕ ਸਵਾਰ ਅ, ਜੋ ਨੌਜਵਾਨ ਹੈ ਉਹਨਾਂ ਦੀ ਜਾਨ ਲੈ ਲਈ। ਜੀ ਹਾਂ, ਅੱਜ ਸਵੇਰ ਦਾ ਇਹ ਜੋ ਹਾਦਸਾ ਹੈ, ਇਸ ਹਾਦਸੇ ਦੇ ਵਿੱਚ ਅ, ਜੋ ਕਿ ਦੋ ਲੋਕਾਂ ਦੀ ਜਾਨ ਚਲੀ ਗਈ ਹੈ। ਇਸ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ ਜੋ ਡਰਾਈਵਰ ਸੀਗਾ ਉਹ ਬੱਸ ਦੇ ਵਿੱਚ ਜਿੰਨੇ ਸਟੂਡੈਂਟ ਸਨ ਉਹਨਾਂ ਨੂੰ ਛੱਡ ਕੇ ਫਰਾਰ ਹੋ ਗਿਆ ਤੇ ਬੱਸ ਦੇ ਵਿੱਚ ਪੈਂਤੀ ਤੋਂ ਚਾਲੀ ਜੋ ਕਿ ਬੱਚੇ ਸਵਾਰ ਸਨ। ਇਸ ਤੋਂ ਬਾਅਦ ਜੋ ਮਿਲੀ ਜਾਣਕਾਰੀ ਸਾਹਮਣੇ ਆ ਰਹੀ ਹੈ, ਉਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਜੋ ਬੱਸ ਹੈ ਉਸ ਦੀ ਰਫ਼ਤਾਰ ਕਾਫੀ ਜ਼ਿਆਦਾ ਤੇਜ਼ ਸੀਗੀ, ਜਿਸ ਦੇ ਕਾਰਨ ਇਹ ਜੋ ਹਾਦਸਾ ਵਾਪਰਿਆ। ਤੇ ਇਸ ਤੋਂ ਬਾਅਦ ਜੋ ਮ੍ਰਿਤਕ ਨੇ ਉਹਨਾਂ ਦੀ ਪਹਿਚਾਣ ਦੀ ਗੱਲ ਕਰੀਏ ਤਾਂ ਮ੍ਰਿਤਕ ਦਾ ਨਾਮ ਮਨਜਿੰਦਰ ਸਿੰਘ ਅਤੇ ਰੁਪਿੰਦਰ ਸਿੰਘ ਦੱਸਿਆ ਜਾ ਰਿਹਾ ਹੈ, ਜੋ ਕਿ ਅ, ਦੋਨੋਂ ਮਲੋਟ ਦੇ ਰਹਿਣ ਵਾਲੇ ਸਨ। ਕਿਸੇ ਅ, ਕੰਮ ਦੇ ਲਈ ਜੋ ਕਿ ਸਰਪੰਚ ਦੇ ਘਰ ਜਾ ਰਹੇ ਸਨ ਤੇ ਉਸੇ ਸਮੇਂ ਤੇਜ਼ ਰਫ਼ਤਾਰ ਬੱਸ ਦਾ ਕਹਿਰ ਇਹਨਾਂ ਨੂੰ ਦੇਖਣ ਨੂੰ ਮਿਲਿਆ ਤੇ ਉੱਥੇ ਹੀ ਬੱਸ ਨੇ ਇਹਨਾਂ ਨੂੰ ਟੱਕਰ ਮਾਰ ਦਿੱਤੀ ਹੈ। ਪੁਲਿਸ ਮੌਕੇ ਦੇ ਉੱਪਰ ਪਹੁੰਚੀ ਤੇ ਉਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਹਾਲਾਂਕਿ ਜੋ ਬੱਸ ਦਾ ਡਰਾਈਵਰ ਹੈ ਉਹ ਪੁਲਿਸ ਦੀ ਹਿਰਾਸਤ ਦੇ ਵਿੱਚ ਨਹੀਂ ਆਇਆ, ਉਹ ਫਰਾਰ ਚੱਲ ਰਿਹਾ ਹੈ।
ਇਹ ਅੱਜ ਸਵੇਰੇ ਅ, ਆਪਣੀ ਜੌਬ ਤੇ ਜਾ ਰਹੇ ਸੀਗੇ, ਮਲੇਰਕੋਟਲੇ ਬੂਟਾਂ ਵਾਲੀ ਫੈਕਟਰੀ ਦੇ ਵਿੱਚ ਜੌਬ ਕਰਦੇ ਨੇ ਦੋਨੋਂ ਬੱਚੇ। ਤੇ ਇਹ ਸੁਬਾਹ ਜਾਣ ਉਧਰੋਂ ਰਿਮਟ ਦੀ ਬੱਸ ਆਈ ਤੇ ਅਚਾਨਕ ਮੀਂਹ ਪੈਂਦਾ ਸੀ, ਤੇਜ਼ ਸੀਗੇ, ਉਹਦੇ ਕੁਦਰਤੀ ਜੋ ਹੋਣਾ ਹੁੰਦਾ, ਭਾਣਾ ਵਰਤਣਾ ਹੁੰਦਾ ਵਰਤਿਆ, ਅਚਾਨਕ ਟੱਕਰ ਲੱਗੀ ਤੇ ਮੌਕੇ ਤੇ ਹੀ ਦੋਨੋਂ ਬੱਚਿਆਂ ਦੀ ਅ, ਸਾਸ ਡੈੱਡ ਹੋ ਗਈ।
ਕਿੰਨੀ ਕਿੰਨੀ ਉਮਰ ਸੀ ਉਹਦੀ?
ਤਕਰੀਬਨ ਅ, ਇੱਕ ਤੀਹ ਕੁ ਤੀਹ ਕੁ ਦੇ ਸਾਲ ਤੇ ਇੱਕ ਦੀ ਮੈਨੂੰ ਲੱਗਦਾ ਚਾਲੀ ਚੁਲੀ ਦੇ ਏੜ ਗੇੜ ਬਸ।
ਇੱਕ ਦੇ ਤੀਹ ਕੁ ਸਾਲ ਸੀਗੇ ਜੀ।
ਕਿੱਥੇ ਕੰਮ ਕਰਦੇ ਸੀ?
ਇਹ ਮਲੇਰਕੋਟਲੇ ਫੈਕਟਰੀ 'ਚ ਲੱਗੇ, ਬੂਟਾਂ ਵਾਲੀ ਫੈਕਟਰੀ।
ਬੂਟਾਂ ਵਾਲੀ ਫੈਕਟਰੀ,
ਅੱਛਾ, ਵੈਸੇ ਕੰਮ ਤੇ ਜਾ ਰਹੇ ਸੀ?
ਜਾ ਰਹੇ ਸੀ, ਜਾ ਰਹੇ ਸੀ ਜੀ। ਬੱਸ ਨਾਲ ਵੀਰੇ, ਰਿਮਟ ਯੂਨੀਵਰਸਿਟੀ ਬੱਸ ਜੀ।
ਰਿਮਟ ਵਾਲੀ ਬੱਸ
ਤੇ ਡਰਾਈਵਰ ਮੌਕੇ ਤੇ ਉੱਤੇ ਕੋਈ
ਫਰਾਰ ਹੋ ਗਿਆ।
ਫਰਾਰ ਹੋ ਗਿਆ ਸੀ।
ਕਿੱਦਾਂ ਉਹਨਾਂ ਨੂੰ ਫਿਰ ਸੰਭਾਲਿਆ, ਕਿਵੇਂ ਕਿਸੇ ਨੂੰ?
ਹੁਣ ਮਾਰਨਿੰਗ ਟਾਈਮ ਤਾਂ ਜੋ ਪਹਿਲਾਂ ਇੱਧਰਲੀ ਪੁਲਿਸ ਦੀ ਜੋ ਕਾਰਵਾਈ ਆ, ਉਹ ਆਏ ਸੀਗੇ ਮੌਕੇ ਤੇ, ਇੱਥੇ ਵੀ ਆਏ ਨੇ ਉਹ, ਇੱਧਰ ਵੀ ਘਰ ਵੀ ਆਏ ਨੇ, ਕਹਿੰਦੇ ਨੇ ਜਿਵੇਂ ਤੁਸੀਂ ਕਹੋਗੇ ਸ- ਅ, ਸਾਡਾ ਉਹਨਾਂ ਦਾ ਸਹਿਯੋਗ ਨਾਲ ਰਹੂਗਾ।
ਉਹਦੀ ਫੈਮਿਲੀ 'ਚ ਕੌਣ ਪਿੱਛੇ ਉਹਨਾਂ ਦਾ?
ਇੱਕ ਦੇ ਅ, ਮੈਨੂੰ ਅ, ਬੀਵੀ ਨੇ ਉਹਨਾਂ ਦੇ, ਇੱਕ ਰੋੜੀਆਂ ਵਾਲੇ ਮੁੰਡੇ ਦੇ ਫਾਦਰ ਸਾਹਿਬ ਨੇ, ਮਦਰ ਦੀ ਡੈਥ ਹੋਈ ਹੋਈ ਆ, ਤੇ ਦੂਜੇ ਬੱ- ਮੈਨੂੰ ਲੱਗਦਾ ਉਹਦੇ ਤਾਂ ਬੱਚਾ ਵੀ ਹੋਣ ਵਾਲਾ ਸੀਗਾ, ਤੇ ਬਾਕੀ ਹੋਰ ਤਾਂ ਫੈਮਿਲੀ ਦੇ ਵਿੱਚ ਕੋਈ
ਕੀ ਮੰਗ ਕਰਦੇ ਹੋ?
ਮੰਗ ਕਰਦੇ ਆ, ਪਰਿਵਾਰ ਗਰੀਬ ਪਰਿਵਾਰ ਆ, ਵੱਧ ਤੋਂ ਵੱਧ ਇਹਨਾਂ ਦੀ ਹੈਲਪ ਕੀਤੀ ਜਾਵੇ, ਸਾਡੀ ਤਾਂ ਇਹੀ ਮੰਗ ਆ। ਬਾਕੀ ਪ੍ਰਧਾਨ ਸਾਹਿਬ ਖੜ੍ਹੇ ਨੇ, ਅਸੀਂ ਇਹਨਾਂ ਨੂੰ ਵੀ ਕਹਿੰਦੇ ਆ ਵੀ ਵੱਧ ਤੋਂ ਵੱਧ ਭਾਈ ਸਹਿਯੋਗ ਦਿਓ। ਬਾਕੀ ਸਾਰੇ ਉਹਦੇ ਭਰਾ, ਦੋਸਤ, ਮਿੱਤਰ ਜੋ ਵੀ ਆ ਸਾਰੇ, ਉਹੀ ਆਪਦੇ ਜਿੰਨਾ ਹੋ ਸਕਦਾ ਵੱਧ ਤੋਂ ਵੱਧ ਉਹ ਮਦਦ ਕਰ ਰਹੇ ਨੇ। ਹੁਣ ਜਦੋਂ ਹੋ ਚੁੱਕਿਆ ਤਾਂ ਅਸੀਂ ਸਕੂਲ ਅ, ਯੂਨੀਵਰਸਿਟੀ ਵਾਲਿਆਂ ਨੂੰ ਵੀ ਇਹੀ ਮੰਗ ਕਰਦੇ ਹਾਂ ਵੀ ਹੱਥ ਬੰਨ੍ਹ ਕੇ ਬੇਨਤੀ ਹੋਈ ਆ ਵੀ ਇਸ ਪਰਿਵਾਰ ਦੀ ਜਿੰਨੀ ਹੋ ਸਕਦੀ ਆ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ।
ਮਾਰਨਿੰਗ 'ਚ ਐਕਸੀਡੈਂਟ ਹੋਇਆ ਜੀ, ਉਹਨਾਂ ਦੇ ਕੰਮ ਤੇ ਚੱਲੇ ਸੀਗੇ, ਬੂਟਾਂ ਵਾਲੀ ਫੈਕਟਰੀ 'ਚ ਮਲੇਰਕੋਟਲੇ ਕੰਮ ਕਰਦੇ ਸੀਗੇ।
ਉੱਥੇ ਰਸਤੇ 'ਚ ਜਾਂਦਿਆਂ ਦੀ ਇਹਨਾਂ ਦਾ ਐਕਸੀਡੈਂਟ ਹੋਇਆ, ਉਹਦੇ ਨਾਲ ਡੈਥ ਹੋਈ ਆ ਦੋਨੋਂ ਦੋਨਾਂ ਦੀ ਐਟ ਅ ਟਾਈਮ he death ਹੋ ਗਈ ਸੀਗੀ ਐਕਸੀਡੈਂਟ।
ਇਹਦਾ ਗਲਤੀ ਕਿਹਦੀ ਲੱਗਦੀ ਸੀ ਸਰ?
ਗਲਤੀ ਹੁਣ ਤਾਂ ਦੇਖੋ ਬਾਈ ਜੀ, ਨਾ ਤਾਂ ਉੱਥੇ ਕੈਮਰੇ ਨੇ ਨਾ ਕੁਛ ਹੋਰ, ਇਹ ਤਾਂ ਜਿਵੇਂ ਵੀ ਆ ਜੋ ਦੱਸ ਰਹੇ ਨੇ, ਬੱਸ ਤੇਜ਼ ਸੀਗੀ, ਮੀਂਹ ਪਿਆ ਹੋਇਆ ਸੀਗਾ, ਉਹਨੇ ਕੱਟ ਮਾਰਿਆ, ਇੱਕਦਮ ਸਿੱਧਾ ਵਿੱਚ ਵੱਜੇ।
ਉਹ ਤਾਂ ਦੱਸਿਆ ਜਾਂਦਾ ਵੀ ਕਿ ਡਰਾਈਵਰ ਦੀ ਫਰਾਰ ਹੋ ਗਿਆ, ਜੇ ਮੌਕੇ ਤੇ ਇਹਨੂੰ ਸੰਭਾਲਿਆ ਜਾਂਦਾ ਫਿਰ ਤਾਂ ਕੋਈ ਬੱਸ ਆਈ।
ਹਾਂ, ਅ, ਜੇ ਐਟ ਅ ਟਾਈਮ ਆਪਾਂ ਸਾਂਭ ਵੀ ਲੈਂਦੇ, ਪਰ ਫਿਰ ਵੀ ਇੱਕ ਦੋ ਮਿੰਟ ਬਾਅਦ ਇਹਨਾਂ ਦੀ ਡੈਥ ਹੋ ਗਈ ਸੀ, ਐਟ ਟਾਈਮ ਉੱਥੇ ਹੀ ਹੋ ਗਈ ਸੀ।
ਵੈਸੇ ਡਰਾਈਵਰ ਦਾ ਫਰਜ਼ ਨਹੀਂ ਬਣਦਾ?
ਬਿਲਕੁਲ ਬਣਦਾ ਸੀਗਾ ਜੀ, ਰਿਮਟ ਵਾਲਿਆਂ ਦੀ ਬੱਸ ਸੀਗੀ, ਡਰਾਈਵਰ ਇੱਕ ਮਿੰਟ ਉੱਥੇ ਖੜਾ ਨਹੀਂ, ਐਕਸੀਡੈਂਟ ਤੋਂ ਬਾਅਦ ਨਾਲ ਦੀ ਨਾਲ ਉੱਥੋਂ ਭੱਜ ਗਿਆ।
ਬੱਸ ਦੇ ਵਿੱਚ ਕੁਝ ਸਮਾਨ ਸੀ?
ਬੱਸ ਦੇ ਵਿੱਚ ਬੱਚੇ ਸਵਾਰ ਸੀਗੇ ਜੀ, ਨੀਅਰ ਅਬਾਊਟ ਪੈਂਤੀ ਚਾਲੀ ਬੱਚੇ ਸਵਾਰ ਸੀਗੇ ਜੀ ਬੱਸ 'ਚ। ਹਾਂਜੀ, ਇਹ ਬਾਈਕ ਤੇ ਸੀਗੇ ਜੀ। ਹਾਂਜੀ, ਮੰਗ ਆਈ ਕਰਦੇ ਆ, ਸਾਡੇ ਮਲੌਦ ਐਸ ਐਚ ਓ ਸਾਹਿਬ ਨੇ ਚਰਨਜੀਤ ਜੀ, ਉਹਨਾਂ ਨੇ ਪੂਰਾ ਭਰੋਸਾ ਦਵਾਇਆ ਸਾਨੂੰ ਵੀ ਅਸੀਂ ਇਹਨਾਂ ਦੀ ਜੋ ਬੱਚਿਆਂ ਦੀ ਡੈਥ ਹੋਈ ਆ, ਬਹੁਤ ਇਹਨਾਂ ਦੀ ਪੂਰੀ ਹੈਲਪ ਕਰਾਂਗੇ।
ਸਰ, ਮੈਂ ਪੈੜ ਕੰਮ ਕਰਦਾ, ਆਪਣੇ ਕੋਲ ਫੋਨ ਹੀ ਆਇਆ ਵੀ ਐਕਸੀਡੈਂਟ ਹੋ ਗਿਆ, ਆ ਜਾਓ। ਆ ਕੇ ਸਰ ਮੈਨੂੰ ਸਿੱਧੇ ਹਸਪਤਾਲ 'ਚ ਮਿਲੇ ਨੇ ਸਿਵਲ 'ਚ।
ਕੀ ਲੱਗਦੀ ਸੀ, ਕਿੰਨੀ ਦੱਸੀ?
ਇਹ ਬੂਟਾਂ ਵਾਲੀ ਫੈਕਟਰੀ ਲੱਗੇ ਸੀ।
ਤੁਹਾਡੇ ਕੀ ਲੱਗਦੀ?
ਮੇਰੇ ਜੀਜਾ ਜੀ ਲੱਗਦੇ ਸੀ।
ਤੇ ਦੋਨੋਂ ਇਕੱਠੇ ਜਾ ਰਹੇ ਸੀ?
ਹਾਂਜੀ, ਦੋਨੋਂ ਇਕੱਠੇ ਜਾ ਰਹੇ ਸੀ।
ਤੇ ਹੁਣ ਐਕਸੀਡੈਂਟ ਹੋਇਆ ਕਿੱਦਾਂ ਪਤਾ ਲੱਗਿਆ?
ਸਰ, ਹਾਲੇ ਕੁਛ ਨਹੀਂ ਪਤਾ ਲੱਗਿਆ ਕਿਉਂਕਿ ਔਨ the spot ਮੈਂ ਸਿਰਫ ਹਸਪੀਟਲ ਪਹੁੰਚਿਆ।
ਬਾਹਰ ਕਿੱਥੇ ਲੋੜ ਹੈ?
ਨਹੀਂ ਸਰ, ਹਾਲੇ ਕੋਈ ਕਾਰਨ ਨਹੀਂ ਪਤਾ।
ਤੇ ਕਾਰ ਤੇ ਸੀ?
ਇਹ ਮੋਟਰਸਾਈਕਲ 'ਤੇ ਸੀ।
ਤੇ ਜੀ ਪਿੱਛੇ ਫੈਮਿਲੀ ਚ ਕੌਣ ਸੀ?
ਇੱਕ ਬੱਚੀ ਹੈ ਜੀ, ਬੇਟੀ ਹੈ ਪੰਦਰਾਂ ਸਾਲ ਦੀ ਅਤੇ ਇੱਕ ਬੇਟਾ ਗਿਆਰਾਂ ਸਾਲ ਦਾ, ਤੇ ਹੋਰ ਫੈਮਿਲੀ ਵਿੱਚ ਕੋਈ ਨਹੀਂ ਹੈਗਾ।
ਕਮਾਉਣ ਵਾਲਾ ਕੌਣ ਸੀ?
ਕੋਈ ਵੀ ਨਹੀਂ ਰਿਹਾ ਜੀ ਹੁਣ, ਇਹ ਇਕੱਲਾ ਹੀ ਸੀਗਾ ਜੀ।
ਤੇ ਜਿੱਦਾਂ ਹੁਣ ਡਰਾਈਵਰ ਤੇ ਐਕਸੀਡੈਂਟ ਕਰਕੇ ਆਪ ਭੱਜ ਗਿਆ, ਤੇ ਜੇ ਉਹ ਚੱਕ ਕੇ ਹਸਪਤਾਲ ਤੱਕ ਲੈ ਕੇ ਜਾਂਦਾ ਤਾਂ ਬੰਦੇ ਕਿੰਨੇ
ਹਾਂਜੀ। ਹੋਣੇ ਚਾਹੀਦੇ ਨੇ, ਵੱਧ ਸਕਦੇ ਸੀ।
ਕੀ ਮੰਗ ਕਰਦੇ ਹੋ?
ਅਸੀਂ ਕਹਿੰਦੇ ਜੀ ਦੇਖੋ ਗਰੀਬ ਨੇ ਬਿਲਕੁਲ ਹੀ, ਹੈ ਨਾ, ਉਹਨਾਂ ਦੇ ਬਾਰੇ ਸੋਚਿਆ ਜਾਵੇ ਸਰ, ਜਿੰਨਾ ਹੋ ਸਕੇ ਵੱਧ ਤੋਂ ਵੱਧ ਮਦਦ ਕਰੀ ਜਾਵੇ। ਹੱਥ ਜੋੜ ਕੇ ਬੇਨਤੀ ਓ ਕਰਦੇ ਹਾਂ ਅਸੀਂ, ਕੋਈ ਉਹ ਨਹੀਂ ਕਹਿੰਦੇ ਕਿ ਉਹਨਾਂ ਨੂੰ ਵੀ ਹਾਂ ਅਸੀਂ ਜਾਂ ਬਰਾਬਰ ਕਰ ਰਹੇ ਹਾਂ। ਬੇਨਤੀ ਹੈ ਵੀ ਇਹਨਾਂ ਦੀ ਬਾਂਹ ਫੜੀ ਜਾਵੇ ਬਸ।
ਇਹ ਜੀ ਸਵੇਰੇ ਸੱਤ ਕੁ ਵਜੇ ਦੇ ਤਕਰੀਬਨ ਸਾਨੂੰ ਫੋਨ ਆਇਆ ਸੀਗਾ ਵੀ ਬੱਸ ਦਾ ਐਕਸੀਡੈਂਟ ਹੋ ਗਿਆ ਤੇ ਅਸੀਂ ਤਕਰੀਬਨ ਮੌਕੇ 'ਤੇ ਪਹੁੰਚ ਚੁੱਕੇ ਸੀਗੇ। ਦੋ ਨੌਜਵਾਨ ਸੀਗੇ, ਇੱਕ ਸਤਾਈ ਸਾਲ ਦਾ, ਇੱਕ ਚਾਲੀ ਸਾਲ ਦਾ। ਉਹ ਬੂਟਾਂ ਵਾਲੀ ਫੈਕਟਰੀ ਦੇ ਵਿੱਚ ਕੰਮ ਕਰਦੇ ਸੀ ਤੇ ਜਦੋਂ ਸਾਨੂੰ ਪਤਾ ਲੱਗਾ, ਅਸੀਂ ਮੌਕੇ 'ਤੇ ਪਹੁੰਚ ਗਏ ਆ ਤੇ ਉਹ ਬੱਸ ਦੇ ਵਿੱਚ ਅਚਾਨਕ ਵੱਜਿਆ। ਮੀਂਹ ਪੈ ਰਿਹਾ ਸੀ ਤੇ ਉਹਦੇ ਵਿੱਚ ਵੱਜਣ ਸਾਰ ਹੀ ਮੌਕੇ 'ਤੇ ਹੀ ਮੌਤ ਹੋ ਗਈ।
ਤੇ ਬੱਸ ਕਿਹੜੀ ਸੀ?
ਬੱਸ ਜੀ ਰਿਮਟ ਯੂਨੀਵਰਸਿਟੀ ਵਾਲਿਆਂ ਦੀ ਸੀਗੀ ਤੇ ਉਹ ਵੂਮੈਨ ਵਾਲੀ ਸੀ ਸ਼ਾਇਦ।
ਤੇ ਜਿਹਨੂੰ ਡਰਾਈਵਰ ਸੀਗਾ ਬੱਸ
ਉਹ ਭੱਜ ਗਿਆ ਸੀਗਾ ਜੀ ਮੌਕੇ।
ਤੇ ਆਪਣੀ ਬੱਸ ਤੇ ਬੱਸ
ਬੱਸ ਨੂੰ ਕਬਜ਼ੇ 'ਚ ਲੈ ਲਿਆ, ਥਾਣੇ ਵਿੱਚ ਲੈ ਲਿਆ।
ਤੇ ਦੋ ਜਣੇ ਸੀ ਉੱਪਰ?
ਇਹ ਦੋ ਜਾਣੇ ਸੀਗੇ ਜੀ, ਇਹ ਆਪਣਾ ਕੰਮ ਤੇ ਜਾ ਰਹੇ ਸੀਗੇ ਬੂਟਾਂ ਵਾਲੀ ਫੈਕਟਰੀ ਦੇ ਵਿੱਚ।
ਹਾਂ, ਪੋਸਟਮਾਰਟਮ ਦੀ ਚੱਲ ਰਹੀ ਹੈ ਜੀ ਤੇ ਬਾਕੀ ਜੋ ਡਾਕਟਰ ਕਹਿਣਗੇ ਉਹ ਦੇਖਦੇ ਹਾਂ।
ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਂਦੀ?
ਦੇਖੋ ਜੀ, ਬਾਕੀ ਤਾਂ ਕਾਰਵਾਈ ਤਾਂ ਹੁਣ ਅਫਸਰਾਂ ਦੇ ਸਿਰ ਤੇ ਆ, ਜਿਵੇਂ ਵੀ ਹੋਊਗੀ ਉਹ ਫਿਰ ਦੱਸ ਦਿੱਤੀ ਜਾਏਗੀ।
ਜੀ ਹਾਂ, ਅੱਜ ਸਵੇਰ ਦਾ ਇਹ ਜੋ ਹਾਦਸਾ ਹੈ, ਇਸ ਹਾਦਸੇ ਦੇ ਵਿੱਚ ਜੋ ਕਿ ਦੋ ਲੋਕਾਂ ਦੀ ਜਾਨ ਚਲੀ ਗਈ ਹੈ। ਇਸ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ ਜੋ ਡਰਾਈਵਰ ਸੀਗਾ ਉਹ ਬੱਸ ਦੇ ਵਿੱਚ ਜਿੰਨੇ ਸਟੂਡੈਂਟ ਸਨ ਉਹਨਾਂ ਨੂੰ ਛੱਡ ਕੇ ਫਰਾਰ ਹੋ ਗਿਆ ਤੇ ਬੱਸ ਦੇ ਵਿੱਚ ਪੈਂਤੀ ਤੋਂ ਚਾਲੀ ਜੋ ਕਿ ਬੱਚੇ ਸਵਾਰ ਸਨ। ਇਸ ਤੋਂ ਬਾਅਦ ਜੋ ਮਿਲੀ ਜਾਣਕਾਰੀ ਸਾਹਮਣੇ ਆ ਰਹੀ ਹੈ, ਉਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਜੋ ਬੱਸ ਹੈ ਉਸ ਦੀ ਰਫ਼ਤਾਰ ਕਾਫੀ ਜ਼ਿਆਦਾ ਤੇਜ਼ ਸੀਗੀ, ਜਿਸ ਦੇ ਕਾਰਨ ਇਹ ਜੋ ਹਾਦਸਾ ਵਾਪਰਿਆ। ਤੇ ਇਸ ਤੋਂ ਬਾਅਦ ਜੋ ਮ੍ਰਿਤਕ ਨੇ ਉਹਨਾਂ ਦੀ ਪਹਿਚਾਣ ਦੀ ਗੱਲ ਕਰੀਏ ਤਾਂ ਮ੍ਰਿਤਕ ਦਾ ਨਾਮ ਮਨਜਿੰਦਰ ਸਿੰਘ ਅਤੇ ਰੁਪਿੰਦਰ ਸਿੰਘ ਦੱਸਿਆ ਜਾ ਰਿਹਾ ਹੈ, ਜੋ ਕਿ ਦੋਨੋਂ ਮਲੋਟ ਦੇ ਰਹਿਣ ਵਾਲੇ ਸਨ। ਕਿਸੇ ਕੰਮ ਦੇ ਲਈ ਜੋ ਕਿ ਸਰਪੰਚ ਦੇ ਘਰ ਜਾ ਰਹੇ ਸਨ ਤੇ ਉਸੇ ਸਮੇਂ ਤੇਜ਼ ਰਫ਼ਤਾਰ ਬੱਸ ਦਾ ਕਹਿਰ ਇਹਨਾਂ ਨੂੰ ਦੇਖਣ ਨੂੰ ਮਿਲਿਆ ਤੇ ਉੱਥੇ ਹੀ ਬੱਸ ਨੇ ਇਹਨਾਂ ਨੂੰ ਟੱਕਰ ਮਾਰ ਦਿੱਤੀ ਹੈ। ਪੁਲਿਸ ਮੌਕੇ ਦੇ ਉੱਪਰ ਪਹੁੰਚੀ ਤੇ ਉਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਹਾਲਾਂਕਿ ਜੋ ਬੱਸ ਦਾ ਡਰਾਈਵਰ ਹੈ ਉਹ ਪੁਲਿਸ ਦੀ ਹਿਰਾਸਤ ਦੇ ਵਿੱਚ ਨਹੀਂ ਆਇਆ, ਉਹ ਫਰਾਰ ਚੱਲ ਰਿਹਾ ਹੈ।
ਇਹ ਅੱਜ ਸਵੇਰੇ ਆਪਣੀ ਜੋਬ 'ਤੇ ਜਾ ਰਹੇ ਸੀਗੇ, ਮਲੇਰਕੋਟਲੇ ਬੂਟਾਂ ਵਾਲੀ ਫੈਕਟਰੀ ਦੇ ਵਿੱਚ ਜੋਬ ਕਰਦੇ ਨੇ ਦੋਨੋਂ ਬੱਚੇ। ਅਤੇ ਇਹ ਸੁਬਾਹ ਜਾਣ, ਉੱਧਰੋਂ ਰਿਮਟ ਦੀ ਬੱਸ ਆਈ ਅਤੇ ਅਚਾਨਕ ਮੀਂਹ ਪੈਂਦਾ ਸੀ, ਤੇਜ਼ ਸੀਗੇ, ਉਹਦੇ ਕੁਦਰਤੀ ਜੋ ਹੋਣਾ ਹੁੰਦਾ, ਭਾਣਾ ਵਰਤਣਾ ਹੁੰਦਾ, ਵਰਤਿਆ। ਅਚਾਨਕ ਟੱਕਰ ਲੱਗੀ ਅਤੇ ਮੌਕੇ 'ਤੇ ਹੀ ਦੋਨੋਂ ਬੱਚਿਆਂ ਦੀ ਸਾਸ ਡੈੱਡ ਹੋ ਗਈ।
ਕਿੰਨੀ ਕਿੰਨੀ ਉਮਰ ਸੀ ਉਹਨਾਂ ਦੀ?
ਤਕਰੀਬਨ ਇੱਕ ਤੀਹ ਕੁ ਤੀਹ ਕੁ ਦੇ ਸਾਲ ਅਤੇ ਇੱਕ ਦੀ ਮੈਨੂੰ ਲੱਗਦਾ ਚਾਲੀ ਚੂਲੀ ਦੇ ਏੜ ਗੇੜ ਬਸ।
ਇੱਕ ਦੀ ਤੀਹ ਕੁ ਸਾਲ ਸੀਗੀ
ਕਿੱਥੇ ਕੰਮ ਕਰਦੇ ਸੀ?
ਇਹ ਮਲੇਰਕੋਟਲੇ ਫੈਕਟਰੀ 'ਚ ਲੱਗੇ, ਬੂਟਾਂ ਵਾਲੀ ਫੈਕਟਰੀ।
ਬੂਟਾਂ ਵਾਲੀ ਫੈਕਟਰੀ,
ਅੱਛਾ, ਵੈਸੇ ਕੰਮ ਤੇ ਜਾ ਰਹੇ ਸੀ?
ਜਾ ਰਹੇ ਸੀ, ਜਾ ਰਹੇ ਸੀ ਜੀ। ਬੱਸ ਨਾਲ ਵੀਰੇ, ਰਿਮਟ ਯੂਨੀਵਰਸਿਟੀ ਬੱਸ ਜੀ।
ਰਿਮਟ ਵਾਲੀ ਬੱਸ
ਤੇ ਡਰਾਈਵਰ ਮੌਕੇ ਤੇ ਕੋਈ
ਫਰਾਰ ਹੋ ਗਿਆ।
ਫਰਾਰ ਹੋ ਗਿਆ ਸੀ।
ਕਿੱਦਾਂ ਉਹਨਾਂ ਨੂੰ ਫਿਰ ਸੰਭਾਲਿਆ, ਕਿਵੇਂ ਕਿਸੇ ਨੂੰ?
ਹੁਣ ਮਾਰਨਿੰਗ ਟਾਈਮ ਤਾਂ ਜੋ ਪਹਿਲਾਂ ਇੱਧਰਲੀ ਪੁਲਿਸ ਦੀ ਜੋ ਕਾਰਵਾਈ ਆ, ਉਹ ਆਏ ਸੀਗੇ ਮੌਕੇ 'ਤੇ, ਇੱਥੇ ਵੀ ਆਏ ਨੇ ਉਹ, ਇੱਧਰ ਵੀ ਘਰ ਵੀ ਆਏ ਨੇ। ਕਹਿੰਦੇ ਨੇ ਜਿਵੇਂ ਤੁਸੀਂ ਕਹੋਗੇ ਸਾਡਾ ਉਹਨਾਂ ਦਾ ਸਹਿਯੋਗ ਨਾਲ ਰਹੂਗਾ।
ਉਹਦੀ ਫੈਮਿਲੀ 'ਚ ਕੌਣ ਪਿੱਛੇ ਉਹਨਾਂ ਦਾ?
ਇੱਕ ਦੇ ਮੈਨੂੰ ਬੀਵੀ ਨੇ ਉਹਨਾਂ ਦੇ, ਇੱਕ ਰੋੜੀਆਂ ਵਾਲੇ ਮੁੰਡੇ ਦੇ ਫਾਦਰ ਸਾਹਿਬ ਨੇ, ਮਦਰ ਦੀ ਡੈਥ ਹੋਈ ਹੋਈ ਆ, ਅਤੇ ਦੂਜੇ ਬੱ ਮੈਨੂੰ ਲੱਗਦਾ ਉਹਦੇ ਤਾਂ ਬੱਚਾ ਵੀ ਹੋਣ ਵਾਲਾ ਸੀਗਾ, ਅਤੇ ਬਾਕੀ ਹੋਰ ਤਾਂ ਫੈਮਿਲੀ ਦੇ ਵਿੱਚ ਕੋਈ।